ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਬਾਈ ਨਵੀਂ ਵੀਡੀਓ 'ਚ। ਅੱਜ ਬਣਾਉਣ ਲੱਗੇ ਮੈਂ ਤੂੜੀ ਤੇ ਟਾਂਗਰ ਆਪਣੇ ਮੀਂਹ ਜਿਹਾ ਪੈ ਗਿਆ, ਹਨੇਰੀ ਜਿਹੀ ਆਉਣ ਨਾਲ ਉਹ ਤਾਂ ਬਹਿ ਗਿਆ ਥੱਲੇ ਹੀ। ਉਧਰੋਂ ਤਾਂ ਮੈਨੂੰ ਲੱਗਦਾ ਬਣਨਗੀਆਂ ਦੋ ਤਿੰਨ ਕੁ ਟਰਾਲੀਆਂ ਮਸਾਂ, ਦੋ ਕੁ ਟਰਾਲੀਆਂ। ਅੱਗੇ ਤਿੰਨ ਬਣ ਜਾਂਦੀਆਂ ਕਿੱਲੇ ਦੀਆਂ, ਐਤਕੀ ਦੋ ਕੁ ਹੀ ਬਣਨਗੀਆਂ ਕਿਉਂਕਿ ਟਾਂਗਰ ਥੱਲੇ ਬਹਿ ਗਿਆ, ਇਕੱਲੇ ਕਰਚੇ ਜਿਹੇ ਰਹਿ ਗਏ ਹੁਣ ਉਹਦੇ 'ਚ ਤੁਹਾਨੂੰ ਪਤਾ ਹੀ ਆ ਕੀ ਨਿਬੜਨਾ। ਉਹ ਸਾਹਮਣੇ ਚੱਲਦੀ ਆ ਮਸ਼ੀਨ, ਹਜੇ ਥੋੜ੍ਹਾ ਜਿਹਾ ਸੈੱਲ ਜਿਹੀ ਹੈਗੀ ਆ, ਪਰ ਊਂ ਤਾਂ ਤੂੜੀ ਵਧੀਆ ਬਣ। ਆ ਚੱਲਿਆ ਏਸੀ ਵਾਲੇ ਮਿਸਤਰੀ। ਟਰੈਕਟਰ ਦਾ ਰਾਟ ਹੀ ਪੈਂਦਾ। ਹੁਣ ਆਹ ਧੁੱਪ ਧੁੱਪ ਜਿਹੀ ਲੱਗੂ, ਹਵਾ ਹੁਵਾ ਜਿਹੀ ਲੱਗੂ, ਕੁਛ ਮਾੜਾ ਜਿਹਾ ਫਰਕ ਪੈ ਜੂ ਇਹਦੇ ਨਾਲ। ਦੇਖਦੇ ਆ ਕਿੰਨੀਆਂ ਟਰਾਲੀਆਂ ਬਣਾਉਂਦਾ। ਇਹ ਚੱਲਿਆ ਸੀਗਾ 9 ਕੁ ਵਜੇ ਲੱਗਿਆ ਅੱਜ, ਇੱਕ ਗੇੜਾ ਲਾਇਆ ਆ ਮੈਂ, ਦੂਜੀ ਟਰਾਲੀ ਲੱਗਿਆ ਵਾ ਭਰਨ। ਦਿਖਾਉਣੇ ਆ ਤੁਹਾਨੂੰ ਪਰਾਲ ਦਾ ਤਾਂ ਹਜੇ ਗਿੱਲਾ ਹੀ ਪਿਆ ਥੱਲੇ, ਲੈ ਮੀਂਹ ਨੇ ਕੰਮ ਖਰਾਬ ਕਰਤਾ ਨਾ। ਸੈੱਲ ਹੈਗੀ ਆ ਇਹਦੇ 'ਚ ਹਜੇ। ਚਲੋ ਜਿਹੜਾ ਕੁਛ ਉਹਨੂੰ ਮਨਜ਼ੂਰ ਆ ਹੋ ਕੇ ਤਾਂ ਉਹੀ ਰਹਿਣਾ। ਬਾਕੀ ਦੇਖਦੇ ਆ ਕਿੰਨੀਆਂ ਕੁ ਬਣਦੀਆਂ ਕਿੱਲੇ ਦੀਆਂ। ਪਿਛਲੀ ਵਾਰੀ ਤਾਂ ਆਪਣੇ ਕਿੱਲੇ 'ਚੋਂ ਤਿੰਨ ਟਰਾਲੀਆਂ ਬਣ ਗਈਆਂ ਸੀਗੀਆਂ, ਐਤਕੀ ਦੇਖਦੇ ਆ। ਐਤਕੀ ਥੋੜ੍ਹਾ ਜਿਹਾ ਮੀਂਹ ਨੇ ਖਰਾਬ ਕਰਤਾ ਕੰਮ। ਤੇ ਕਣਕ ਦਾ ਝਾੜ ਹੈਗਾ ਬਾਈ 53 ਮਣ ਦਾ, 53 ਕੁ ਮਣ ਕਿੱਲੇ ਦਾ ਝਾੜ ਨਿਕਲਿਆ ਕਣਕ ਦਾ। ਆਪਾਂ ਨੂੰ ਝੂਠ ਜ਼ਿਆਦਾ ਬੋਲਣਾ ਨਹੀਂ ਆਉਂਦਾ, ਐਵੇਂ ਆਪਾਂ ਕਹੀ ਜਾ ਕੇ 60 ਮਣ ਹੋਈ ਆ। ਤੇ ਅੱਜ ਤੂੜੀ ਬਣਾਈ ਜਾਂਦੇ ਆ, ਦੇਖਦੇ ਆ ਹੁਣ ਇਹ ਵੀ ਕਿੰਨਾ ਬਣਦਾ ਹੈ ਕਿੱਲੇ 'ਚੋਂ, ਦੋ ਕਿ ਤਿੰਨ ਟਰਾਲੀਆਂ। ਇੱਕ ਉਹ ਸਾਹਮਣੇ ਚੱਲੀ ਜਾਂਦੀ ਆ 855 ਤੇ, ਇੱਧਰ ਚੱਲਦੀ ਆ 60 ਤੇ ਸੋਨਾਲੀਕਾ। ਆਹ ਆਪਣੇ ਵਾਲਾ ਝੋਟਾ ਖੜਾ।
ਦਿਹਾੜੀ ਦਾ ਦੇਖਦੇ ਆ ਕਿੰਨੇ ਕੁ ਢਾਲੂ ਅੱਜ। 20-22 ਟਰਾਲੀਆਂ ਤਾਂ ਬਣਾ ਦਿੰਦਾ ਜੇ ਕੰਮ ਚੱਲੀ ਜਾਵੇ ਵਧੀਆ। ਥੋੜ੍ਹਾ ਜਿਹਾ ਹੁਣ ਆਇਆ ਨਾ ਮੀਂਹ ਜਿਹਾ ਪਿਆ ਕਰਕੇ ਥੋੜ੍ਹਾ ਜਿਹਾ ਲਾਂਗਾ ਹਜੇ ਗਿੱਲਾ ਗਾ, ਸਿੱਲ ਜਿਹੀ ਹੈਗੀ ਆ, ਤਾਂ ਕਰਕੇ ਵੀ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਬਾਕੀ ਕਣਕਾਂ ਕੁਣਕਾਂ ਦਾ ਤਾਂ ਤਕਰੀਬਨ ਨਿਬੜ ਗਿਆ, ਨੇੜੇ ਲੱਗ ਗਿਆ ਕੰਮ, ਥੋੜ੍ਹਾ ਹੀ ਰਹਿ ਗਿਆ। ਅੱਜ ਆਪਣੇ ਪਿੰਡ ਘੱਟੋ ਘੱਟ 7-8 ਮਸ਼ੀਨਾਂ ਚੱਲੀ ਜਾਂਦੀਆਂ, ਬਸ ਨੇੜੇ ਠੋਕਣਗੇ ਕੰਮ। ਉਹ ਸਾਹਮਣੇ ਚੱਲੀ ਜਾਂਦੀ, ਆਪਣੇ ਘਰਾਂ ਕੋਲ ਹੀ ਆ। ਇਹ 'ਚ ਬੀਜਣੀ ਆ ਮੱਕੀ। ਇਹ ਬਾਕੀ ਦੇਖਦੇ ਆ ਜਿਹੜਾ ਕੁਛ ਚੱਲਦਾ ਹੁਣ। ਬਣੇ ਰਹੋ ਵੀਡੀਓ ਦੇ ਨਾਲ, ਮਿਲਦੇ ਆ ਤੁਹਾਨੂੰ ਥੋੜ੍ਹੇ ਟਾਈਮ ਤੱਕ। ਤੇ ਇੱਕ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਬਾਈ, ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਜੇ ਵਧੀਆ ਲੱਗਦੀ ਹੁੰਦੀ ਆ। ਆਪਾਂ ਬਣਾਇਆ ਨਵਾਂ ਚੈਨਲ, ਹਜੇ ਸਟਾਰਟ ਹੀ ਕਰਿਆ ਕੰਮ, ਸਪੋਰਟ ਕਰਿਓ। ਮਿਲਦੇ ਆ ਜੀ ਥੋੜ੍ਹੇ ਟਾਈਮ ਤੱਕ। ਲਓ ਜੀ, ਟਰਾਲੀ ਭਰ ਗਈ। ਹੁਣ ਆਪਾਂ ਲੈ ਕੇ ਚੱਲਦੇ ਹਾਂ ਟਰੈਕਟਰ ਨੇੜੇ। ਆ ਖਾਲੀ ਆ। ਲਓ ਜੀ, ਭਰ ਗਈ ਟਰਾਲੀ। ਲਓ ਜੀ, ਭਰ ਗਈ ਟਰਾਲੀ ਪੂਰੀ। ਹੁਣ ਟਰਾਲੀ ਕੱਢ ਕੇ ਤੇ ਖਾਲੀ ਟਰਾਲੀ ਦਿੰਦੇ ਆ ਇਹਨੂੰ।
ਲਓ ਜੀ, ਇਹ ਹੈਗਾ ਚਿੜੀ, ਚਿੜੀ ਕੱਢ ਰਿਹਾ ਟਰਾਲੀ। ਚੱਕਾਂ ਲੈਫਟ।
ਵੀਡੀਓ ਬਣਾਈ ਆ?
ਹਾਂ।
ਚਿੜੀ ਹੈ।
ਇਹ ਲਓ ਜੀ, ਟਰਾਲੀ ਪਾ ਲਈ ਆ। ਉਹ ਸਾਹਮਣੇ ਬਸ ਰਸਤਾ ਹੈਗਾ ਉਹ। ਚਲੋ ਹੁਣ ਮਿਲਦੇ ਆ ਤੁਹਾਨੂੰ ਘਰੇ ਜਾ ਕੇ। ਲਓ ਜੀ, ਆ ਗਏ ਘਰੇ, ਨੇੜੇ ਹੀ ਆਪਣਾ। ਇੱਥੋਂ ਮਸ਼ੀਨ ਵੀ ਦੀਂਹਦੀ ਆ ਸਾਹਮਣੇ ਚੱਲਦੀ। ਤੂੜੀ ਲਾਹੀ ਜਾਂਦੇ ਬੰਦੇ। ਲਓ ਜੀ, ਦੋ ਟਰਾਲੀਆਂ ਲਾਹ ਤੀਆਂ, ਤੀਜੀ ਭਰੀ ਜਾਂਦੀ ਆ। ਵਧੀਆ ਚੱਲੀ ਜਾਂਦਾ ਮਾਲਕ ਦੀ ਕਿਰਪਾ ਨਾਲ ਕੰਮ। ਹੁਣ ਧੁੱਪ ਜਿਹੀ ਲੱਗ ਗਈ, ਸੁੱਕ ਗਿਆ ਲਾਂਗਾ ਜਿਹਾ, ਇੰਨੇ ਨਾਲ ਹਵਾ ਜਿਹੀ ਫਿਰ ਗਈ ਨਾ। ਪਹਿਲੇ ਗੇੜੇ ਜਦੋਂ ਪਹਿਲੀ ਟਰਾਲੀ ਜਿਹੀ ਭਰੀ ਆ, ਉਹ ਤਾਂ ਜ਼ੋਰ ਜਿਹਾ ਹੀ ਲਾਈ ਗਿਆ ਟਰੈਕਟਰ। ਇੱਕ ਥੋੜ੍ਹਾ ਜਿਹਾ ਲਾਂਗਾ ਜਿਹਾ ਗਿੱਲਾ ਜਿਹਾ ਸੀਗਾ। ਹੁਣ ਚੱਲ ਪਿਆ ਵਧੀਆ। ਚੱਲ ਵੀ ਵਧੀਆ ਹੁਣ ਹਨਾ, ਫਰਕ ਜਿਹਾ ਪੈ ਗਿਆ ਅੱਗੇ ਨਾਲੋਂ ਤਾਂ ਨਾ, ਹਵਾ ਜਿਹੀ ਲੱਗ ਗਈ ਨਾ। ਹਾਂ, ਬਸ ਹੁਣ ਚੱਲੀ ਜਾਊ ਵਧੀਆ। ਧੁੱਪ ਜਿਵੇਂ ਜਿਵੇਂ ਧੁੱਪ ਜਿਹੀ ਲੱਗੀ ਜਾਊਗੀ, ਉਵੇਂ ਉਵੇਂ ਵਧੀਆ ਚੱਲੀ ਜਾਊ ਹੁਣ।
ਆਪਣੇ ਕੋਲ ਵੀ ਆਊਗੀ ਵੀਡੀਓ।
ਲਓ ਜੀ, 1:30 ਵੱਜ ਗਿਆ ਤੇ 9:30 ਵਜੇ ਲੱਗੇ ਸੀ। ਆਹ ਸੱਤਵੀਂ ਟਰਾਲੀ ਆ ਤੇ ਕੰਮ ਵੀ ਨੇੜੇ ਹੀ ਆ। ਮੈਂ ਤੁਹਾਨੂੰ ਇੱਥੋਂ ਦਿਖਾ ਵੀ ਦਿੰਦਾ ਘਰ, ਬਾਹਲੀ ਦੂਰ ਨਹੀਂ ਬਾਟ। ਮੰਨ ਲਓ ਆਹ ਰੋਡ ਆ ਨਾਲ ਸੜਕ ਦੇ, ਇਹ ਐਂ ਜਾ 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 ਕੇ ਉਹ ਜਿੱਥੇ ਮਸ਼ੀਨ ਚੱਲੀ ਜਾਂਦੀ ਆ, ਬਸ ਉੱਥੇ ਹੀ ਲਾਉਣੀ ਆ। ਉਹ ਸਾਹਮਣੇ ਖੰਭਿਆਂ ਦੇ ਵਿਚਾਲ ਦੀ ਜਿਹੜਾ ਘਰ ਜਿਹਾ ਦੀਂਹਦਾ, ਬਸ ਉੱਥੇ ਸਮਝ ਲਓ ਟਰਾਲੀ ਆਪਾਂ ਲਾਉਣੀ ਹੁੰਦੀ ਆ। ਨੇੜੇ ਹੀ ਆ ਬਾਟ ਤੇ ਇੱਥੇ ਜੇ ਚੱਲਦੀ ਆ। ਇਹ ਤੋਂ ਬਾਅਦ ਫਿਰ ਹਜੇ ਉਹ ਗਾਹਾਂ ਰਹਿੰਦੇ ਆ 2 ਕਿੱਲੇ, ਉਧਰ ਬਣਾਵਾਂਗੇ, ਫਿਰ ਪਰਲੇ ਖੇਤ ਚੱਲਾਂਗੇ। ਟਰਾਲੀਆਂ ਬਣਾਉਣੀਆਂ ਆਪਾਂ 30, ਤੇ ਹਜੇ ਆਪਣੇ ਟਰਾਲੀਆਂ ਗਈਆਂ ਤਿੰਨ ਕੁ ਪਹਿਲਾਂ ਬਣਾਈਆਂ ਸੀਗੀਆਂ, ਛੇ ਕੁ ਮੈਂ ਹੁਣ ਲਾਹ ਕੇ ਆਇਆ, ਸੱਤਵੀਂ ਆ ਬਣੀ ਜਾਂਦੀ ਆ। ਲੱਗੂਗਾ ਮੇਰੇ ਹਿਸਾਬ ਨਾਲ ਹਜੇ ਕੱਲ੍ਹ ਦੀ ਵੀ ਅੱਧੀ ਦਿਹਾੜੀ ਲੱਗ ਜਾਊ। ਤੇ ਇਹ ਹੈਗਾ ਕੀ ਆ ਤੂੰ, ਫੋਰਮੈਨ?
ਭੋਲੂ ਬਦਮਾਸ਼।
ਭੋਲੂ ਬਦਮਾਸ਼ ਹੈਲਪਰ ਆ ਇਹ ਬਾਈ ਨਾਲ। ਇਹਦਾ ਨਾਂ ਹੈਗਾ ਚਿੜੀ। ਕਬੂਤਰ ਬਹੁਤ ਘੈਂਟ ਆ ਇਹਦੇ ਕੋਲੇ। ਚਿੜੀ, ਤੇਰੇ ਰੱਖੇ ਵੇ ਆ ਕਬੂਤਰ ਉਹ?
ਹਾਂ, ਚੇਤ ਦੇ।
ਚੇਤ ਦੇ। ਟਰੈਕਟਰ ਚੱਲੀ ਜਾਂਦਾ ਮਹਾਰਾਜ ਦੀ ਕਿਰਪਾ ਨਾਲ ਵਧੀਆ। ਕਹੀ ਮੈਂ ਭੁੱਲਿਆ ਯਾਰ ਕੱਢ ਕੇ, ਹੁਣ ਮੈਂ ਲੈ ਕੇ ਆਉਂਗਾ। ਕੋਈ ਨਾ, ਹਜੇ ਤਾਂ ਪਾ ਰਹਿੰਦੀ ਆ।
ਉਹਨਾਂ ਦੇ ਬਾਪੂ ਫੜਾ ਜੂ ਯਾਰ। ਤੈਨੂੰ ਵੀ ਸੌਖਾ, ਉੱਧਰ ਦੀ ਨਹੀਂ ਬਾਗਲ ਜਾਏਗਾ, ਇੱਥੇ ਸਿੱਧਾ ਬਾੜ ਦੇ ਦੇਣਗੇ ਲਿਆ ਕੇ।
ਨਾ, ਮੈਂ ਟਰਾਲੀ ਲਾਹੁਣ ਗਿਆ, ਹੁਣ ਲੈ ਆਉਂਗਾ। ਕੱਢੀ ਪਈ ਆ ਕਹੀ ਤਾਂ ਰੱਖੀ ਪਈ ਸੀ, ਮੈਂ ਭੁੱਲ ਗਿਆ ਯਾਰ। ਹੁਣ ਚੱਕ ਲਿਆਉਂਗਾ ਮੈਂ। ਕੋਈ ਨਾ, ਉਹ ਪਰਲੇ 'ਚ ਜਦੋਂ ਗਏ ਉਦੋਂ ਚਾਹੀਦੀ ਆਪਾਂ ਨੂੰ, ਮੈਂ ਚੱਕ ਲਿਆਊਂ ਕੋਈ ਨਾ। ਲਓ ਜੀ, ਮਹਾਰਾਜ ਦੀ ਕਿਰਪਾ ਨਾਲ ਵਧੀਆ ਚੱਲਦੀ ਆ ਮਸ਼ੀਨ, ਤੂੜੀ ਵਧੀਆ ਬਣਾਉਂਦੀ ਆ। ਤੜਕੇ ਪਹਿਲੀ ਟਰਾਲੀ ਥੋੜ੍ਹੀ ਜਿਹੀ ਸਲਾਬੀ ਜਿਹੀ ਲੱਗਦੀ ਸੀ, ਮੈਂ ਬਾਹਲੀ ਨਹੀਂ ਕਹਿ ਸਕਦੇ, ਮਾੜੀ ਮੋਟੀ ਜਿਹੀ ਸੀ, ਹੁਣ ਠੀਕ ਆ। ਚਲੋ ਜੀ, ਮਿਲਦੇ ਆ ਤੁਹਾਨੂੰ ਫੇਰ ਥੋੜ੍ਹੀ ਦੇਰ ਤੋਂ ਬਾਅਦ। ਲਓ ਵੀ, ਬਸ 2 ਕਿੱਲੇ ਆ ਰਹਿ ਗਏ, ਇੱਕ ਕਿੱਲਾ ਉਧਰ ਆ ਜਿੱਧਰ ਆਪਾਂ ਕੁੱਪ ਲਾਈ ਜਾਂਦੇ ਆ। 15 ਟਰਾਲੀਆਂ ਆਪਾਂ ਘਰੇ ਉਹ 'ਚ ਬਰਾਂਡੇ 'ਚ ਪਾ ਤੀਆਂ, 20 ਕੁ ਟਰਾਲੀਆਂ ਦਾ ਕੁੱਪ ਲੱਗ ਜੂਗਾ ਬਾਹਰ। ਆਪਾਂ ਨੂੰ ਤੂੜੀ ਮੁੱਕਦੀ ਨਹੀਂ ਮੁੜ ਕੇ। ਆਥਣ ਦਾ ਟਾਈਮ ਹੋ ਗਿਆ ਹੁਣ। ਟਾਂਗਰ ਇਹਦਾ ਖੜਾ ਸੀ, ਵਧੀਆ ਸਾਫ਼ ਸੀਗਾ। ਲਓ ਜੀ, ਆਹ ਲਾਸਟ ਗੇੜਾ ਰਹਿ ਗਿਆ ਬਸ। ਆਪਾਂ ਇਸੇ ਖੇਤ 'ਚ ਹੀ ਕੁੱਪ ਲਾਇਆ।
ਬੰਦੇ ਲੱਗੇ ਹੋਏ ਆ। ਉਹ ਸਾਹਮਣੇ ਮਸ਼ੀਨ ਆ, ਬਸ ਲਾਸਟ ਗੇੜਾ ਰਹਿ ਗਿਆ ਇਹ, ਲਾਸਟ ਟਰਾਲੀ
1% ਰਹਿ ਗਿਆ।
ਹੈ।
ਚਿੜੀ ਫੋਰਮੈਨ।
ਇਹ ਆਈ ਚਿੜੀ ਫੋਰਮੈਨ। ਬਸ ਲਾਸਟ ਟਰਾਲੀ ਆ, ਇੱਕ ਆ ਖਾਲੀ ਹੋਈ ਜਾਂਦੀ ਆ, ਇੱਕ ਉਹ ਬਣੀ ਜਾਂਦੀ ਆ। ਇਹ 'ਚ ਵੀ ਵਾਹਵਾ ਪੈ ਗਈਆਂ,
ਔਰ ਇਹ ਤਾਂ ਪੱਟ ਸੈਂਤੀ ਕਰੀ।
15-16 ਟਰਾਲੀਆਂ ਇਹ 'ਚ ਪੈ ਗਈਆਂ, 15-16 ਟਰਾਲੀਆਂ ਘਰੇ ਪੈ ਗਈਆਂ ਬਰਾਂਡੇ 'ਚ। ਤੇ ਤੂੜੀ ਦਾ ਵੀ ਕੰਮ ਨਿਬੜ ਚੱਲਿਆ, ਬਸ ਬਸ ਲਾਸਟ ਹੀ ਆ ਹੁਣ ਤਾਂ। ਕੁੱਪ ਜਿਹਾ ਬਹੁਤ ਵੱਡਾ ਇਹ।
ਇਹ ਰੁੱਤ ਕਹੀ ਜੀ ਆ, ਐਸ ਵੇਲੇ ਪਾਲਾ ਲੱਗਣ ਲੱਗ ਜਾਂਦਾ ਕੰਮ ਆ ਜਾਂਦਾ ਹੈ।
ਹਾਂ, ਮੀਂਹ ਮੂੰਹ ਪੈ ਕੇ ਹਟਿਆ ਵਾ ਨਾ, ਥੋੜੇ ਦਿਨ ਹੋ ਗਏ ਕਰਕੇ।
ਠੰਡੇ ਲੰਘ ਕੇ ਸੱਟ ਫੜਨ ਲੱਗ ਜਾਂਦੇ ਹੁਣ।
ਚੋਕ ਤਾਂ ਨਹੀਂ ਕਰ ਲਈ ਕਿਤੇ? ਦੇਖੀਏ ਮਸ਼ੀਨ ਨੂੰ ਕੀ ਹੋ ਗਿਆ। ਬਸ ਥੋੜੇ ਰਹਿ ਗਏ ਕੰਮ ਬਈ ਹੁਣ ਤਾਂ, ਦੋ ਚਾਰ ਗੇੜੇ ਆ। ਨਾ ਨਿਬੜ ਚੱਲਿਆ ਕੰਮ।
ਉਹ ਚਿੜੀ ਘੇਰਾ ਹੀ ਵਗਲਿਆ ਵਾ।
ਹੁਣ ਬਗਲਿਆ ਘੇਰਾ ਦੇ।
ਅੱਛਾ, ਪਹਿਲਾਂ ਪਾਸੇ ਪਾਸੇ ਲਾਏ ਦੋ ਗੇੜੇ, ਪਹਿਲਾਂ ਪਾਸੇ ਲਾਏ ਦੋ ਗੇੜੇ।
ਹੈਂ?
ਪਹਿਲਾਂ ਸਾਈਡ ਉੱਤੋਂ ਹੀ ਲਾਏ ਦੋ ਗੇੜੇ।
ਹਾਂ, ਹਾਂ।
ਇਹ ਤਾਂ ਟਰਾਲੀ ਤੋਂ ਵਧੂਗਾ ਹਨਾ, ਇਹ ਨਹੀਂ ਪਤਾ ਦੋ ਹੀ ਬਣ ਜਾਣ ਹਨਾ।
ਬਣ ਜਾਣਗੇ ਦੋ ਤਾਂ।
ਉਧਰੋਂ ਅੱਧੀ ਬਣ ਗਈ ਸੀ ਉੱਤੇ?
ਉਧਰੋਂ ਹਾਂ, ਅੱਧੀ ਥੋੜੀ ਜਿਹੀ, ਅੱਧੀ ਵੀ ਮੰਨ ਕੇ ਚੱਲ, ਅੱਧੀ ਤਾਂ ਸੀਗੀ, ਹਾਂ।
ਬਾ ਫਿਰ ਇਧਰੋਂ ਮੰਨ ਲਾ ਕਿੱਲੇ ਚੋਂ ਢਾਈ ਕੁ ਤਾਂ ਬਣਨਗਾ।
ਹਾਂ।
ਫੇਰ ਤਾਂ ਇੱਕ ਟਰਾਲੀ ਹੋਰ ਬਣੂ ਅਜੇ ਹਨਾ। ਉਹ ਰੀਲ ਬੰਦ ਹੋ ਜਾਂਦੀ ਆ ਬਾਈ। ਕੰਮ ਥੋੜਾ ਰਹਿ ਗਿਆ ਤੇ ਮਸ਼ੀਨ ਵਾਲੇ ਨੂੰ ਵੀ ਆਇਆ ਵੀ ਚੱਲ ਛੇਤੀ ਨਿਬੜ ਜੇ, ਸਾਨੂੰ ਵੀ ਆਇਆ ਵੀ ਚੱਲ ਅੱਜ ਨਿਬੜ ਜੇ, ਕੱਲ੍ਹ ਨੂੰ ਕੋਈ ਹੋਰ ਕੰਮ ਕਰਦੇ ਹੋਵਾਂਗੇ। ਮੰਨ ਕੇ ਚੱਲੋ ਇੱਕ ਟਰਾਲੀ ਹੋਰ ਬਣੂਗੀ ਹਜੇ। ਮੈਂ ਤਾਂ ਗਿਆ ਵਾ ਸੀਗਾ ਘਰੋਂ, ਹੁਣੀ ਆਇਆ ਹਜੇ ਦੁਬਾਰਾ, ਪਾਣੀ ਪੂਣੀ ਲੈਣ ਗਿਆ ਵਾ ਸੀ। ਇਹਦੇ 'ਚ ਤਾਂ ਹਜੇ ਪਾਸੇ ਪਾਸੇ ਦੋ ਗੇੜੇ ਲਾਏ ਆ ਕਿੱਲੇ ਦੀ ਉਸਰੀ ਤੇ, ਤੇ ਆ ਹੁਣ ਬਗਲਿਆਂ ਨੇ ਘੇਰਾ ਹਜੇ, ਅੱਧੀ ਕੁ ਟਰਾਲੀ ਹੋਊਗੀ। ਇੱਕ ਟਰਾਲੀ ਹੋਰ ਮੰਨ ਲਓ ਬਸ, ਇੱਕ ਟਰਾਲੀ ਹੋਰ ਬਣੂਗੀ। ਉਹ ਕੁੱਪ ਵੀ ਆਪਣਾ ਵਾਹਵਾ ਨੇੜੇ ਲੱਗ ਗਿਆ। ਵਧੀਆ ਤੂੜੀ ਸੰਭ ਗਈ ਇਹ 'ਚ ਐਤਕੀ। ਅੱਗੇ ਆਪਣੇ ਕੋਲੇ ਡੰਗਰ ਥੋੜੇ ਹੁੰਦੇ ਆ, ਘਰੇ ਹੀ ਸਰ ਜਾਂਦਾ ਜਿਹੜਾ ਬਰਾਂਡਾ ਜਿਹਾ, ਉਹ ਭਰ ਲਈਦਾ। ਐਤਕੀ ਫਿਰ 15-20 ਟਰਾਲੀਆਂ ਦਾ ਕੁੱਪ ਜਿਹਾ ਲਾਇਆ ਨਾਲ ਆ, ਬਹੁਤ ਚੌੜਾ ਇਹ, 15-16 ਟਰਾਲੀਆਂ ਪੈ ਗਈਆਂ ਇਹ 'ਚ। ਚਲੋ ਬਾਈ, ਧੰਨਵਾਦ ਵੀਡੀਓ ਦੇਖਣ ਵਾਸਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਮਿਲਦੇ ਆ ਆਪਾਂ ਕਿਸੇ ਹੋਰ ਵੀਡੀਓ 'ਚ। ਤੂੜੀ ਦਾ ਕੰਮ ਆਪਣਾ ਨਿਬੜ ਗਿਆ ਬਸ ਅੱਜ।